ਆ, ਮੈਕਸਿਮਮ ਨਹੀਂ, ਹੰਡਰਡ ਪਰਸੈਂਟ ਹੋਲੀ ਸਪਿਰਿਟ ਕਿਸੇ ਦਾ ਜਲੂਸ ਨਹੀਂ ਕੱਢਦਾ। ਉਹ ਪਵਿੱਤਰ ਆਤਮਾ ਆ। ਬਹੁਤ ਸਾਰੇ ਲੋਕੀ ਪਵਿੱਤਰ ਆਤਮਾ ਦੇ ਵਿੱਚ ਇਦਾਂ ਰਿਐਕਟ ਕਰਦੇ ਕਿ ਉਹਨਾਂ ਦੇ ਕੱਪੜੇ ਖੁੱਲ ਜਾਂਦੇ ਆ। ਤੁਸੀਂ ਕੀ ਸੋਚਦੇ, ਪਵਿੱਤਰ ਆਤਮਾ ਲੋਕਾਂ ਵਿੱਚ ਤੁਹਾਨੂੰ ਨਿਰਵਸਤਰ ਕਰੂਗਾ? ਪਵਿੱਤਰ ਆਤਮਾ ਤੁਹਾਨੂੰ ਇਹੋ ਜਿਹੇ ਹਾਲਾਤ ਵਿੱਚ ਲੈ ਕੇ ਜਾਊਗਾ ਕਿ ਲੋਕੀ ਤੁਹਾਡਾ ਮਜ਼ਾਕ ਉਡਾਉਣ? ਉਹ ਤੁਹਾਨੂੰ ਸੱਟ ਲਵਾਊਗਾ? ਨਹੀਂ, ਉਹ ਸ਼ਾਂਤੀ ਦਾ ਆਤਮਾ ਹੈ। ਪਵਿੱਤਰ ਆਤਮਾ ਹਾਲਾਤ ਨੂੰ ਕੰਟਰੋਲ ਕਰਨ ਵਾਲਾ ਸਪਿਰਿਟ ਆ, ਤੇ ਪਵਿੱਤਰ ਆਤਮਾ ਕੰਟਰੋਲ ਕਰਦਾ ਆ, ਆਊਟ ਆਫ ਕੰਟਰੋਲ ਨਹੀਂ ਕਰਦਾ। ਹੋ ਜਾਂਦੀਆਂ ਕਈ ਵਾਰੀ ਕੁਝ ਚੀਜ਼ਾਂ, ਕਈ ਵਾਰੀ ਅਨੋਇੰਟਿੰਗ ਇੰਨੀ ਹੈਵੀ ਹੁੰਦੀ ਆ ਕਿ ਤੁਹਾਡੇ ਵੱਸ ਵਿੱਚ ਨਹੀਂ ਰਹਿੰਦਾ। ਔਰ ਉਹ ਸਿਚੁਏਸ਼ਨ ਕਿੱਦਾਂ ਦੀ ਹੁੰਦੀ ਆ ਕਿ ਤੁਹਾਨੂੰ ਇੱਕ ਐਸਾ ਆਨੰਦ ਆਉਂਦਾ ਆ ਕਿ ਤੁਹਾਨੂੰ ਯਾਦ ਭੁੱਲ ਜਾਂਦਾ ਕਿ ਮੇਰੇ ਮੂਹਰੇ ਕੈਮਰੇ ਆ, ਮੇਰੇ ਮੂਹਰੇ ਬਹੁਤ ਸਾਰੇ ਲੋਕੀ ਆ, ਮੇਰੇ ਅੱਗੇ ਕੌਣ ਆ, ਮੇਰੇ ਪਿੱਛੇ ਕੌਣ ਆ। ਤੁਸੀਂ ਅਚਾਨਕ ਉੱਚੀ ਉੱਚੀ ਰੋਣ ਲੱਗ ਜਾਂਦੇ ਆ। ਉਸ ਰੋਣ ਦਾ ਮਤਲਬ ਕੁਝ ਵੀ ਨਹੀਂ ਆ, ਮਤਲਬ ਕੋਈ ਗਮ ਨਹੀਂ ਆ, ਕੋਈ ਖੁਸ਼ੀ ਨਹੀਂ ਆ, ਪਰ ਰੋ ਹੋ ਰਿਹਾ ਆ। ਵਿਛੜਿਆ ਹੋਇਆ ਆਤਮਾ ਜਿਸ ਆਤਮਾ ਚੋਂ ਨਿਕਲ ਕੇ ਆਇਆ ਆ, ਉਹਦਾ ਮਿਲਾਪ ਉਹਦੇ ਨਾਲ ਹੋ ਰਿਹਾ ਆ, ਉਹ ਸੈਂਕਟੀਫਾਈ ਹੋ ਰਿਹਾ ਆ, ਉਹਦਾ ਸ਼ੁੱਧੀਕਰਨ ਹੋ ਰਿਹਾ ਆ। ਹੁੰਦਾ ਹੀ ਆ ਅਨੋਇੰਟਿੰਗ ਇੰਨੀ ਹੈਵੀ ਕਿ ਤੁਹਾਡਾ ਦਿਲ ਕਰਦਾ ਕੱਲਿਆਂ ਦਾ ਹੀ ਕਿ ਮੈਂ ਝੂਮਾਂ, ਔਰ ਤੁਸੀਂ ਆਨੰਦ ਨਾਲ ਭਰੇ ਹੁੰਨੇ ਆ, ਸ਼ਾਂਤੀ ਦੇ ਨਾਲ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਕਦੇ ਵੀ ਉਹ ਅਨੋਇੰਟਿੰਗ ਜਿਹੜੀ ਪਰਮੇਸ਼ਵਰ ਤੋਂ ਆ, ਕਦੇ ਵੀ ਪਰਮੇਸ਼ਵਰ ਦੇ ਹੀ ਬਚਨ ਨੂੰ ਡਿਸਟਰਬ ਨਹੀਂ ਕਰਦੀ। ਇਸ ਗੱਲ ਨੂੰ ਸਮਝਿਓ। ਕਈ ਵਾਰੀ ਵਚਨ ਚੱਲ ਰਿਹਾ ਹੁੰਦਾ ਆ ਤੇ ਕੋਈ ਜਣਾ ਅਚਨਚੇਤ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ, ਬਹੁਤ ਜ਼ੋਰ ਦੀ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ ਆ, ਸ਼ਿਵਰਿੰਗ ਹੋਣ ਲੱਗ ਜਾਂਦੀ ਆ ਉਹਨੂੰ, ਮਤਲਬ ਕੰਬਣਾ ਸ਼ੁਰੂ ਕਰ ਦਿੰਦਾ ਆ, ਜਾਂ ਕੁਝ ਇਦਾਂ ਦਾ ਰਿਐਕਟ ਕਰਦਾ ਜਿਹਨੂੰ ਬਹੁਤ ਸਾਰੇ ਲੋਕੀ ਇਦਾਂ ਸੋਚਦੇ ਆ ਕਿ ਉਹ ਹੋਲੀ ਸਪਿਰਿਟ ਆ। ਪਲੀਜ਼ ਤੁਸੀਂ ਇਸ ਗੱਲ ਨੂੰ ਅੰਡਰਸਟੈਂਡ ਕਰੋ ਕਿ ਪਵਿੱਤਰ ਆਤਮਾ ਪਰਮੇਸ਼ਵਰ ਦੀ ਹੀ ਚੱਲ ਰਹੀ ਬਾਣੀ ਨੂੰ ਕਦੀ ਡਿਸਟਰਬ ਕਰ ਸਕਦਾ ਆ? ਕਿ ਕੋਈ ਵਿਅਕਤੀ ਪ੍ਰਚਾਰ ਚੱਲ ਰਿਹਾ, ਸਭ ਲੋਕ ਸ਼ਾਂਤੀ ਦੇ ਨਾਲ ਸੁਣ ਰਹੇ ਆ, ਐਨ ਕੰਸੰਟ੍ਰੇਸ਼ਨ ਬਣੀ ਹੋਈ ਆ, ਤੇ ਕੋਈ ਵਿਅਕਤੀ ਜ਼ੋਰ ਦੀ ਕਰਨ ਲੱਗ ਜਾਂਦਾ ਹਾਲੇਲੂਇਆ ਹਾਲੇਲੂਇਆ, ਈਵਨ ਕਿ ਇਹ ਜਿਹੜਾ ਆ ਇਹ ਪਰਮੇਸ਼ਵਰ ਦੀ ਮਹਿਮਾ ਦਾ ਜੈਕਾਰਾ ਆ, ਜੈ ਮਸੀਹ ਦੀ ਇੱਕ ਜੈਕਾਰਾ ਆ, ਹਾਲੇਲੂਇਆ ਇੱਕ ਜੈਕਾਰਾ ਆ, ਇਹਦੇ ਵਿੱਚ ਕੋਈ ਕੋਈ ਬੁਰਾ ਸ਼ਬਦ ਨਹੀਂ ਆ, ਤੇ ਸਾਨੂੰ ਲੱਗਦਾ ਕਿ ਇਹ ਤਾਂ ਹਾਲੇਲੂਇਆ ਕਹਿ ਰਿਹਾ ਆ। ਤੇ ਸੇਵਾਦਾਰ ਉਹਨੂੰ ਜਾ ਕੇ ਕਹਿੰਦੇ, ਚੁੱਪ ਚੁੱਪ, ਵਚਨ ਚੱਲ ਰਿਹਾ ਆ। ਉਹ ਦੇਖਦਾ ਹੈ ਉਹਦੇ ਵੱਲ ਨੂੰ ਟੇਢਾ ਜਿਹਾ ਤੇ ਹਾਲੇਲੂਇਆ, ਤੇ ਫਿਰ ਵਚਨ ਦੇ ਬਾਅਦ ਵਿੱਚ ਉਹ ਸੇਵਾਦਾਰ ਨੂੰ ਕਹਿੰਦਾ, ਬਾਹਰ ਆ, ਮੈਂ ਆਤਮਾ ਨਾਲ ਭਰਿਆ ਹੋਇਆ ਸੀ, ਤੂੰ ਮੇਰੀ ਅਨੋਇੰਟਿੰਗ ਨੂੰ ਡਿਸਟਰਬ ਕੀਤਾ, ਇਦਾਂ ਇਦਾਂ, ਬਾਕੀ ਸਾਰੇ ਤੂੰ ਕੱਲਾ ਹੀ ਆਤਮਾ ਨਾਲ ਭਰਿਆ ਸੀ, ਇਦਾਂ ਕਿੱਦਾਂ ਹੋ ਸਕਦਾ? ਮੈਂ ਇਹ ਨਹੀਂ ਕਹਿੰਦੀ ਕਿ ਉਹ ਸ਼ੈਤਾਨ ਦਾ ਜਕੜਿਆ ਆ, ਹੋ ਵੀ ਸਕਦਾ, ਕਿਉਂਕਿ ਪਰਮੇਸ਼ਵਰ ਦੇ ਕੰਮ ਨੂੰ ਡਿਸਟਰਬ ਕਰਨਾ ਸ਼ੈਤਾਨ ਦਾ ਹੀ ਕੰਮ ਆ। ਪਰ ਕਈ ਵਾਰੀ ਅਸੀਂ ਆਪਣੀ ਹੀ ਸੋਚ ਨੂੰ ਇਦਾਂ ਸਮਝਦੇ ਆ ਜਿੱਦਾਂ ਪਰਮੇਸ਼ਵਰ ਸਾਨੂੰ ਕਹਿ ਰਿਹਾ ਹੈ, ਪਰ ਹੁੰਦੇ ਉਹ ਸਾਡੇ ਹੀ ਵਿਚਾਰ ਆ, ਹੁੰਦੀ ਉਹ ਸਾਡੀ ਹੀ ਸੋਚ ਆ। ਕਈ ਵਾਰੀ ਅਸੀਂ ਆਪਣੀ ਹੀ ਸੋਚ ਦੇ ਨਾਲ ਉਹ ਕੰਮ ਕਰਦੇ ਆ, ਪਰ ਅਸੀਂ ਇਸ ਭਰਮ ਵਿੱਚ ਹੁੰਨੇ ਆ ਕਿ ਪਵਿੱਤਰ ਆਤਮਾ ਸਾਡੇ ਤੋਂ ਕਰਵਾ ਰਿਹਾ ਹੈ। ਸਾਨੂੰ ਇਹ ਚੀਜ਼ਾਂ ਜਿਹੜੀਆਂ ਆ ਇਹ ਸਮਝਣੀਆਂ ਹੋਣਗੀਆਂ। ਪਰ ਮੈਂ ਅੱਜ ਦੇ ਟੌਪਿਕ 'ਚ ਇਹਨਾਂ ਚੀਜ਼ਾਂ ਨੂੰ ਕਿਉਂ ਸ਼ਾਮਲ ਕਰ ਰਹੀ ਆ? ਕਿਉਂਕਿ ਇਹ ਗੱਲਾਂ ਤੁਹਾਡੇ ਟਾਈਮ ਨੂੰ ਵੇਸਟ ਕਰਦੀਆਂ ਆ। ਅਗਰ ਤੁਸੀਂ ਕਿਸੇ ਗਲਤ ਚੀਜ਼ ਦੇ ਵਿੱਚ ਬਣੇ ਹੋਏ ਹੋ ਔਰ ਉਹਨੂੰ ਹੀ ਤੁਸੀਂ ਰਿਪੀਟ ਕਰੀ ਜਾ ਰਹੇ ਹੋ, ਬਾਰ-ਬਾਰ ਉਹੀ ਚੀਜ਼ਾਂ ਨੂੰ ਕਰੀ ਜਾ ਰਹੇ ਹੋ, ਤੁਸੀਂ ਕੁਝ ਨਵਾਂ ਸਿੱਖਣ ਦੀ, ਅਸਲੀਅਤ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਮਤਲਬ ਤੁਸੀਂ ਸਮਾਂ ਖਰਾਬ ਕਰ ਰਹੇ ਹੋ, ਤੁਹਾਡਾ ਟਾਈਮ ਵੇਸਟ ਹੋ ਰਿਹਾ ਹੈ ਕਿ ਤੁਸੀਂ ਹਰ ਘੜੀ ਉਸੇ ਹੀ ਰੈਪੀਟੇਸ਼ਨ ਸਰਕਲ ਦੇ ਵਿੱਚ ਜਿਹੜੇ ਆ ਬਣੇ ਹੋਏ ਆ। ਤਾਂ ਸਮੇਂ ਦੀ ਬਰਬਾਦੀ ਨਾ ਕਰੋ, ਸਮਝ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋ। ਸਭ ਤੋਂ ਫਸਟ ਪਵਿੱਤਰ ਆਤਮਾ ਦੇ ਸੁਭਾਅ ਨੂੰ ਜਾਣੋ। ਫਸਟ ਆਫ ਆਲ ਜਾਣੋ ਕਿ ਪਵਿੱਤਰ ਆਤਮਾ ਕੀ ਆ। ਉਹ ਆਤਮਾ ਜਿਹਦੇ ਅੰਦਰ ਸੰਪੂਰਨ ਪਵਿੱਤਰਤਾਈ ਆ, ਜਿਹਦੇ ਅੰਦਰ ਕੋਈ ਪਾਪ ਨਹੀਂ ਆ, ਅਪਰਾਧ ਨਹੀਂ ਆ, ਬੁਰਾ ਖਿਆਲ ਨਹੀਂ ਆ, ਕੁਝ ਵੀ ਗਲਤ ਨਹੀਂ ਆ, ਉਹ ਕੀ ਆ? ਪਵਿੱਤਰ ਆਤਮਾ। ਤਾਂ ਅਗਰ ਕੋਈ ਵੀ ਵਿਅਕਤੀ ਹੋਰਾਂ ਜ਼ਬਾਨਾਂ ਵਿੱਚ ਵੀ ਬੋਲਦਾ ਆ ਤੇ ਨਜਾਇਜ਼ ਸੰਬੰਧ ਵੀ ਰੱਖਦਾ ਆ, ਕੀ ਤੁਸੀਂ ਸੋਚਦੇ ਆ ਕਿ ਪਵਿੱਤਰ ਆਤਮਾ ਉਹਦੇ ਜੀਵਨ ਵਿੱਚ ਆ? ਹੋ ਸਕਦਾ ਏਦਾਂ? ਨੈਵਰ ਐਵਰ, ਕਦੀ ਵਾਸਤੇ ਵੀ ਨਹੀਂ ਹੋ ਸਕਦਾ, ਕਿਉਂਕਿ ਪਰਮੇਸ਼ਵਰ ਦਾ ਆਤਮਾ ਪਵਿੱਤਰ ਆਤਮਾ ਹੈ ਤੇ ਪਵਿੱਤਰਤਾਈ ਦਾ।
ਆਤਮਾ ਵਿਭਚਾਰ ਦੇ ਅੰਦਰ ਕਿੱਦਾਂ ਹੋ ਸਕਦਾ ਹੈ? ਫਿਰ ਉਹ ਬੋਲੀਆਂ ਬੋਲੀ ਜਾਂਦਾ ਆ, ਉਹ ਕਿੱਥੋਂ ਆ ਗਈਆਂ? ਇੱਥੇ ਅੱਖਾਂ ਵਾਲੇ ਵੀ ਅੰਨੇ ਆ। ਤੁਹਾਨੂੰ ਹੋ ਸਕਦਾ ਸਪੈਨਿਸ਼ ਲੈਂਗੁਏਜ ਨਾ ਆਉਂਦੀ ਹੋਵੇ। ਮੈਂ ਬਹੁਤ ਡੂੰਘੀ ਗੱਲ ਕਰਨ ਲੱਗੀ ਆ, ਪਰ ਮੈਂ ਇਹਨੂੰ ਗੋਲ-ਮੋਲ ਕਰੂੰਗੀ। ਹੋ ਸਕਦਾ ਤੁਹਾਨੂੰ ਸਪੈਨਿਸ਼ ਲੈਂਗੁਏਜ ਨਾ ਆਉਂਦੀ ਹੋਵੇ, ਤੁਹਾਨੂੰ ਜਾਪਾਨੀ ਭਾਸ਼ਾ ਨਾ ਆਉਂਦੀ ਹੋਵੇ, ਪਰ ਜੇ ਤੁਸੀਂ ਇੱਕੋ ਗੀਤ ਨੂੰ ਹਰ ਰੋਜ਼ ਸੁਣੋਗੇ, ਤੁਸੀਂ ਉਸ ਗੀਤ ਨੂੰ ਗਾਉਣ ਜ਼ਰੂਰ ਲੱਗ ਜਾਓਗੇ, ਭਾਵੇਂ ਤੁਹਾਨੂੰ ਉਹਦਾ ਮਤਲਬ ਬਿਲਕੁਲ ਹੀ ਨਾ ਪਤਾ ਹੋਵੇ। ਜੇ ਤੁਸੀਂ ਉਸ ਗੀਤ ਨੂੰ ਗਾ ਰਹੇ, ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਸਪੈਨਿਸ਼ ਆਉਂਦੀ ਹੈ। ਜੇ ਤੁਸੀਂ ਉਸ ਗੀਤ ਨੂੰ ਗਾ ਰਹੇ, ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਜੈਪਨੀਜ਼ ਆਉਂਦੀ ਹੈ। ਪਰ ਤੁਸੀਂ ਇਸ ਲਈ ਗਾ ਰਹੇ ਆ ਕਿਉਂਕਿ ਤੁਸੀਂ ਰੋਜ਼ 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 ਜਿੰਨੇ ਤੁਹਾਡੇ ਆਲੇ ਦੁਆਲੇ ਆ, ਤੁਸੀਂ ਉਹਨਾਂ ਨੂੰ ਉਸੇ ਹੀ ਭਾਸ਼ਾ ਵਿੱਚ ਗਾਉਂਦਿਆਂ ਸੁਣ ਰਹੇ ਆ ਤੇ ਉਹ ਅੱਖਰ ਤੁਹਾਡੇ ਮੂੰਹ ਚੜ ਗਏ ਆ। ਪੈਰਟ, ਹਰੇ ਰੰਗ ਦਾ ਤੋਤਾ, ਉਹਨੂੰ ਤੁਸੀਂ ਸਤਿ ਸ੍ਰੀ ਅਕਾਲ ਕਹਿਣਾ ਸਿਖਾ ਦਿਓ, ਤੁਸੀਂ ਜੈ ਮਸੀਹ ਦੀ ਕਹਿਣਾ ਸਿਖਾ ਦਿਓ, ਤੁਸੀਂ ਉਹਨੂੰ ਗਾਲਾਂ ਕੱਢਣੀਆਂ ਸਿਖਾ ਦਿਓ, ਤੁਸੀਂ ਉਹਨੂੰ ਬਲੈਸਿੰਗ ਦੇਣੀਆਂ ਸਿਖਾ ਦਿਓ, ਉਹਨੂੰ ਮਤਲਬ ਨਹੀਂ ਪਤਾ, ਉਹਨੂੰ ਨਹੀਂ ਪਤਾ ਕਿਹੜੀ ਭਾਸ਼ਾ ਤੁਸੀਂ ਉਹਨੂੰ ਸਿਖਾ ਰਹੇ ਆ, ਨਹੀਂ ਪਤਾ ਉਹਨੂੰ, ਉਹਨੂੰ ਉਹਦਾ ਅਰਥ ਨਹੀਂ ਪਤਾ। ਪਰ ਜੋ ਤੁਸੀਂ ਉਹਨੂੰ ਸਿਖਾਓਗੇ ਉਹ ਬੋਲੂਗਾ। ਉਹਨੂੰ ਸਿਰਫ ਬੋਲਣਾ ਆਉਂਦਾ ਹੈ। ਅਰ ਤੁਸੀਂ ਉਹਨੂੰ ਮਿਰਚ ਉਹਦੇ ਅੱਗੇ ਰੱਖੋ ਕਿਉਂਕਿ ਉਹਦਾ ਫੇਵਰਿਟ ਫੂਡ ਆ, ਪਰ ਤੁਸੀਂ ਉਹਨੂੰ ਸਿਖਾਓ ਕਿ ਤੋਤਿਆ ਮਿਰਚ ਨਾ ਖਾਈ, ਮਰ ਜਾਏਗਾ। ਉਹ ਮਿਰਚ ਖਾਏਗਾ, ਮੂੰਹ ਚੱਕ ਕੇ ਕਹੇਗਾ, ਤੋਤਿਆ ਮਿਰਚ ਨਾ ਖਾਈ, ਮਰ ਜਾਏਗਾ। ਫੇਰ ਮਿਰਚ ਨੂੰ ਦੰਦੀ ਵੱਢੇਗਾ, ਫੇਰ ਕਹੇਗਾ ਮਿਰਚ ਨਾ ਖਾਈ, ਮਰ ਜਾਏਗਾ। ਫੇਰ ਮਿਰਚ ਨੂੰ ਕੱਟੇਗਾ, ਸੇਮ ਵਰਡ ਰਿਪੀਟ ਕਰੇਗਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਕਿ ਜੋ ਮੈਂ ਖਾ ਰਿਹਾ ਆ ਇਹ ਮਿਰਚ ਆ। ਇਹੋ ਜਿਹੇ ਹਾਲਾਤ ਬਹੁਤ ਸਾਰੇ ਮਨੁੱਖਾਂ ਦੇ ਆ। ਉਹ ਡਿੱਗਦੇ ਆ, ਉਹ ਘੁੰਮਦੇ ਆ, ਉਹ ਹੋਰ ਹੋਰ ਬੋਲੀਆਂ ਬੋਲਦੇ ਆ, ਗਲਤ ਕੰਮ ਕਰਦੇ ਆ ਤੇ ਨਾਲ ਇਹ ਵੀ ਕਹਿੰਦੇ ਆ ਕਿ ਪਵਿੱਤਰ ਆਤਮਾ ਸਾਡੇ ਵਿੱਚ ਆ। ਉਹ ਆਪਣਾ ਤਾਂ ਸਮਾਂ ਬਰਬਾਦ ਕਰਦੇ ਆ, ਦੂਜਿਆਂ ਦਾ ਵੀ ਬਰਬਾਦ ਕਰਦੇ ਆ। ਔਰ ਬਹੁਤ ਸਾਰਿਆਂ ਦੇ ਲਈ ਉਹ ਗਲਤ ਨਮੂਨਾ ਬਣਦੇ ਆ। ਕਿਸੇ ਵੀ ਚੀਜ਼ ਨੂੰ ਸਮਝਦੇ ਬਿਨਾ ਬਿਲਕੁਲ ਨਾ ਕਰੋ, ਕਾਪੀ ਕਿਸੇ ਦੀ ਬਿਲਕੁਲ ਨਾ ਕਰੋ। ਕਾਰਬਨ ਕਾਪੀ ਬਣਨ ਦੀ ਜ਼ਰੂਰਤ ਨਹੀਂ ਆ, ਫਸਟ ਫਸਟ ਪ੍ਰੂਫ ਬਣੋ।